11 ਸਾਲ ਦੀ ਅਚੀਵਮੈਂਟ ਬਹੁਤ ਸਾਰੀਆਂ, everything is important in their own way, ਪਰ ਇੱਕ ਗੱਲ ਜਿਹੜੀ ਸਭ ਤੋਂ ਪਹਿਲਾਂ ਮੁੱਢ ਜਿਹਦੇ ਨਾਲ ਵੱਜਦਾ, ਕਿਉਂਕਿ ਅੱਜ ਦੀ ਜਿਹੜੀ ਦੁਨੀਆ ਦੇ ਵਿੱਚ ਕਹਿੰਦੇ ਨੇ ਦੁਨੀਆ ਮੰਨਦੀ ਜ਼ੋਰਾਂ ਨੂੰ ਤੇ ਲੱਖ ਲਾਨਤ ਕਮਜ਼ੋਰਾਂ ਨੂੰ। Where do we stand in terms of global economy? ਚੌਥੇ ਨੰਬਰ ਤੇ ਆ ਗਏ ਸਾਹਿਬ। ਪੰਜਵੇਂ ਨੰਬਰ ਤੋਂ ਚੱਲੇ ਸੀ, ਚੌਥੇ ਨੰਬਰ ਤੇ ਆ ਗਏ। IMF ਦੀ ਰਿਪੋਰਟ ਦੇ ਮੁਤਾਬਕ ਅਸੀਂ ਜਪਾਨ ਨੂੰ ਕ੍ਰਾਸ ਕਰ ਲਿਆ। GDP growth rate 6.5% average year 24-25, because last quarter ਦੇ ਅੰਦਰ ਤਾਂ 7%, 7.5 ਨੂੰ ਕ੍ਰਾਸ ਕਰ ਗਏ ਸੀਗੇ, but that is a quarterly rate of growth. ਇਹ ਸਾਰੀਆਂ ਅੰਕੜਾ ਤਾਂ ਤੁਸੀਂ ਦੇਖ ਲਈ ਸਾਹਿਬ। ਹੁਣ ਮਾਤੜ ਮੇਰੇ ਵਰਗਾ ਜਿਹੜਾ ਬੈਠਾ ਪੁੱਛਦਾ ਵੀ ਆਹ ਕੀ ਹੈ, ਮੈਨੂੰ ਇਹਦੇ ਨਾਲ ਕੀ ਲੈਣਾ ਦੇਣਾ, what does it mean to me? ਇਹ ਗਰੋਥ ਰੇਟ ਜਿਹੜੀ ਹੈ 6.5% ਕਿਸ ਚਿੜੀ ਦਾ ਨਾਮ ਹੈ? ਮੈਂ ਤੁਹਾਡੇ ਨਾਲ ਬੇਨਤੀ ਇਸ ਕਰਕੇ ਕਰੂੰਗਾ ਤਾਂ ਕਿ ਲੋਕਾਂ ਤਾਈਂ ਇਹ ਗੱਲ ਪਹੁੰਚੇ ਵੀ ਆਹ ਦੇਸ਼ ਦੇ ਵਿੱਚ ਅਗਰ 81 ਕਰੋੜ ਲੋਕਾਂ ਨੂੰ ਅੱਜ ਫਰੀ ਅਨਾਜ ਮਿਲ ਰਿਹਾ ਹੈ, ਅੱਜ 55 ਕਰੋੜ ਲੋਕਾਂ ਨੂੰ ਅਗਰ 5 ਲੱਖ ਰੁਪਏ ਦਾ ਸਿਹਤ ਦਾ ਬੀਮਾ ਉਹਨਾਂ ਦਾ ਹੋ ਰਿਹਾ ਹੈ, ਜਾਂ 4 ਕਰੋੜ ਮਕਾਨ ਬਣੇ ਹੈ ਲੋਕਾਂ ਵਾਸਤੇ, ਜਾਂ 50 ਕਰੋੜ ਤੋਂ ਜ਼ਿਆਦਾ ਲੋਕਾਂ ਦੇ ਘਰੇ ਪਾਣੀ ਪਹੁੰਚਿਆ ਹੈ, ਜਾਂ ਜਿਹੜੇ ਟਾਇਲਟਸ ਬਣੇ ਹੈ ਸਾਹਿਬ, ਇਹ ਉਸ ਚਿੜੀ ਦੇ ਅੰਡੇ ਹੈ ਸਾਹਿਬ। These are the golden hen laying, ਉਹ ਜਿਹੜੀ ਹੈ ਨਾ ਐਗ ਲੇਇੰਗ ਹੈਨ ਹੈ। ਜਦ ਤਾਈਂ ਸਰਮਾਇਆ ਨਹੀਂ ਹੋਗਾ ਸਭ, ਪੈਸੇ ਦਾ ਕੰਮ ਪੈਸੇ ਨਾਲ ਹੋਣਾ, ਉਧਾਰ ਮੰਗ ਕੇ ਨਹੀਂ ਚੱਲ ਸਕਦਾ। ਅਗਰ ਪੰਜਾਬ ਦੇ ਕੰਟੈਕਸਟ 'ਚ ਦੇਖੀਏ, ਇੱਥੇ ਰੋਟੀ ਖਾਣ ਤਨਖਾਹ ਦੇਣ ਵਾਸਤੇ ਲੋਨ ਲੈਣਾ ਪੈਂਦਾ ਹੈ। ਆਪਾਂ ਲੋਕਾਂ ਨੂੰ ਮੁਫਤ ਵੰਡਣ ਦੀ ਕਰ ਰਹੇ ਹਾਂ ਵੀ ਅਸੀਂ 1000 ਰੁਪਈਆ ਦਿਆਂਗੇ, ਅਸੀਂ ਆਹ ਚੀਜ਼ ਮੁਫਤ ਦਿਆਂਗੇ। ਮੁਫਤ ਵਾਲੀ ਦੁਕਾਨ ਜ਼ਿਆਦਾ ਦਿਨ ਚੱਲਦੀ ਨਹੀਂ ਸਭ, ਘਰੇ ਨਾ ਦਾਣੇ ਹੋਣ ਤਾਂ ਕੁਝ ਨਹੀਂ ਚੱਲਦਾ। ਸੋ ਇਸ ਕਰਕੇ ਅਗਰ ਦੇਸ਼ ਦੇ ਵਿੱਚ ਆ ਕੋਈ ਕਿਸੇ ਇੱਕ ਗੱਲ ਹੋਈ ਵੀ ਮਿਡਲ ਕਲਾਸ ਪਹਿਲਾਂ ਪਰੇਸ਼ਾਨ ਸੀ, ਅੱਜ ਮਿਡਲ ਕਲਾਸ ਸੌਖੀ ਹੈ। Ease of doing business, ease of living has been improved, that has to be felt. ਉਹਦਾ ਕੋਈ ਅੰਕੜਾ ਹੈ ਨਹੀਂ ਕਿੰਨਾ ਕੁ ਅੰਕੜਾ ਕਰੀਏ। ਬਾਹਰ ਤਾਂ ਕਰਦੇ ਹੈ ਜੀ, ਹੈਪੀਐਸਟ ਮੁਲਕ ਕਿਹੜਾ ਹੈ? ਫਿਨਲੈਂਡ ਹੈ, ਸਵੀਡਨ ਹੈ, ਕੋਈ ਕਹਿੰਦਾ ਕਿੱਥੇ ਕੀ ਬਿਹਤਰ ਹੈ, ਬਟ ਈਜ਼ ਆਫ ਲਿਵਿੰਗ, ਇੱਥੇ ਜੀਣ ਦਾ ਕਿਸੇ ਨੂੰ ਅਗਰ ਸਹਾਰਾ ਗਰੀਬ ਨੂੰ ਮਿਲਦਾ ਹੈ, ਉਹਦੇ ਵਾਸਤੇ ਆ 6.5% ਜੀ ਗਰੋਥ ਰੇਟ ਹੈ। ਫੋਰਥ ਨੰਬਰ ਇਕਨੋਮੀ ਮੀਨਸ ਵੀ ਇੱਥੇ ਇੰਡਸਟਰੀਅਲ ਗਰੋਥ ਹੋ ਰਹੀ ਹੈ। Industrial growth translates into employment. ਅਗਰ ਲੋਕਾਂ ਨੂੰ ਨੌਕਰੀ ਮਿਲੂਗੀ ਫਿਰ ਤਾਂ ਉਹ ਗਰੋਥ ਕਿਸੇ ਦਾ ਮਾਇਨੇ ਰੱਖਦੀ ਹੈ। ਨਹੀਂ ਕਹਿੰਦੇ ਆਨੇ ਖੀਰ ਬਣਾਈ ਹੈ, ਕਹਿੰਦਾ ਮੈਨੂੰ ਕੀ, ਕਹਿੰਦਾ ਤੇਰੇ ਵਾਸਤੇ ਬਣਾਈ ਹੈ, ਫਿਰ ਕਹਿੰਦਾ ਤੈਨੂੰ ਕੀ। ਸੋ ਆ ਗਰੀਬ ਵਾਸਤੇ, ਮੁਲਕ ਦੇ ਲੋਕਾਂ ਵਾਸਤੇ ਆ ਜਿਹੜਾ ਜੋ ਕੁਝ ਕੀਤਾ ਮੋਦੀ ਜੀ ਨੇ, ਉਹਨਾਂ ਨੂੰ ਆ ਗੱਲ ਦੱਸਣ ਵਾਸਤੇ ਵੀ ਆ ਜਿਹੜਾ ਅਖਬਾਰਾਂ 'ਚ ਰੋਜ਼ ਇਸ਼ਤਿਹਾਰ ਆ ਜਾਂਦੇ ਹੈ, ਖਬਰਾਂ ਆ ਜਾਂਦੀ ਹੈ, ਲੀਡਰ ਕੋਈ ਮੰਤਰੀ ਬਿਆਨ ਦਿੰਦਾ ਮਿਲ ਜਾਂਦਾ, ਇਹਦਾ ਮਤਲਬ ਡਾਇਰੈਕਟ ਤੁਹਾਡੇ ਤਾਈਂ ਪਹੁੰਚ ਰਹੀ ਹੈ। ਇਸੇ 0.45% ਗਰੋਥ ਰੇਟ ਦਾ ਕਹਿੰਦੇ ਨਾ ਜਾਦੂ ਉਹ ਜੋ ਸਿਰ ਚੜ੍ਹ ਕੇ ਬੋਲੇ। ਮੈਂ ਗਰੰਟੀ ਨਾਲ ਕਹਿ ਸਕਦਾ ਸਾਹਿਬ, ਮੈਂ ਤਾਂ ਆਪਣੀ ਦੱਸਦਾ ਵੀ ਮੈਂ ਕਾਫੀ ਅਰਸੇ ਤੋਂ, ਕਹਿੰਦਾ ਜਵਾਕ ਸੀ ਉਦੋਂ ਤੋਂ ਜਾ ਕੇ ਛੁੱਟੀਆਂ 'ਚ, ਅਸੀਂ ਕਿਹੜਾ ਹਿਲ ਸਟੇਸ਼ਨ ਜਾਂਦੇ ਸੀ ਛੁੱਟੀਆਂ ਤੇ, ਮਾਮਿਆਂ ਦੇ ਚ ਜਾ ਵੜੇ, ਨਾਨਕੇ ਜਾਂਦੇ ਰਹੇ। ਮੈਂ ਹੁਣ ਥੋੜ੍ਹੇ ਦਿਨ ਪਹਿਲਾਂ ਇਹਨਾਂ ਦੇ ਚੌਟਾਲਾ ਜੀ ਦੀ ਡੈਥ ਹੋਈ, ਉਹ ਬੈਠਣ ਗਿਆ, ਸਾਡਾ ਮੇਰਾ ਨਾਨਕਾ ਹੈ ਚੌਟਾਲਾ। ਮੈਨੂੰ ਸੜਕ ਦਾ ਪਤਾ ਨਹੀਂ ਲੱਗਿਆ ਵੀ ਕਿੱਥੋਂ ਚੌਟਾਲੇ ਨੂੰ ਤੇਜੇ ਖੇੜੇ ਨੂੰ ਸੜਕ ਕਿੱਧਰੋਂ ਮੁੜੂਗੀ ਸਾਹਿਬ। ਮੈਂ ਆਪਣਾ ਬਚਪਨ ਗੁਜ਼ਾਰਿਆ ਉੱਥੇ, ਕਿਉਂਕਿ ਉੱਥੇ ਹਾਈਵੇ ਕੱਢੀ ਖੜੇ ਜੀ, ਕੋਈ ਪਤਾ ਹੀ ਨਹੀਂ ਲੱਗਾ ਕਿੱਧਰੋਂ ਹਾਈਵੇ ਨਿਕਲ ਗਿਆ। ਉਹ ਤਾਂ ਇੱਕ ਪਿੰਡ ਹੈ, ਸ਼ਹਿਰ ਦੇ ਸ਼ਹਿਰ ਨਹੀਂ ਪਤਾ ਲੱਗਦੇ ਕਿੱਧਰਲੇ ਪਾਸੋਂ ਸੜਕ ਨਿਕਲ ਗਈ ਸਾਹਿਬ। ਤੁਸੀਂ ਦੇਖ ਲਓ, ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਦੀ ਜਾਵਾਂਗੇ, ਕਿੱਧਰ ਦੀ ਅੱਜ ਕੱਲ੍ਹ ਛੋਟਾ ਰਸਤਾ ਹੈ। This is what this development mean ਸਾਹਿਬ। ਆਹ 11 ਸਾਲ ਦਾ ਨਿਚੋੜ ਹੈ। ਮੈਂ ਇੱਥੇ ਆਂਕੜੇ ਦੱਸਣ ਵਾਸਤੇ ਨਹੀਂ ਬੈਠਾ ਸਾਹਿਬ, I'm not a statistician. Statistics ਦਾ ਕਿਸੇ ਨੂੰ ਸੁਣਾ ਦਿਓ, ਸਟੈਟਿਸਟਿਕਸ is something ਜਿਹੜਾ ਬੰਦਾ ਜਿਵੇਂ ਇੰਟਰਪ੍ਰੀਟ ਕਰ ਲਵੇ, ਪਰ ਉਹ ਜਿਹੜਾ ਆਪਣੀ ਅੱਖਾਂ ਦੇਖ ਕੇ ਆਪਾਂ ਮਹਿਸੂਸ ਕਰੀਏ, that is development Sahib. 55,000 kilometre 4 lane expressway ਬਣ ਰਹੇ ਸਾਹਿਬ, ਨਏ ਐਕਸਪ੍ਰੈਸ ਵੇ ਬਣ ਰਹੇ ਹੈ। ਜਿਹੜੇ ਪਹਿਲਾਂ ਗੱਲਾਂ ਕਰਦੇ ਸੀ ਨੇ ਵੀ ਆਹ ਦੇਖੋ ਜੀ ਅਸੀਂ ਬਣਾਏ ਹੈ, ਜੇ ਬੰਮ ਸਿੱਟਣ ਨਾਲ ਨਹੀਂ ਟੁੱਟਦੇ, ਉਹ ਬੰਮ ਸਿੱਟਣ ਦੇ ਨਾਲ ਟੁੱਟਣ ਵਾਲੇ ਕਿਹਨੇ ਬਣਾਏ ਹੈ ਸਾਹਿਬ? ਇਸ ਕਰਕੇ ਬਣੇ ਹੈ ਸਾਹਿਬ। ਆ ਮੋਦੀ ਸਰਕਾਰ ਦੀ, ਬੀਜੇਪੀ ਦੀ ਸਰਕਾਰ ਦੀ, ਗਡਕਰੀ ਸਾਹਿਬ, ਸਾਰਿਆਂ ਦਾ ਇੱਕ ਮਿਲਿਆ ਜੁਲਾ। ਏਮਸ ਦਾ ਇੱਕ ਅੰਕੜਾ ਆ ਗਿਆ, ਚਲਿਆ ਗਿਆ, ਆਪਾਂ ਦੇਖ ਲਿਆ, ਪੜ੍ਹ ਲਿਆ। 8 ਏਮਸ ਸੀਗੇ ਸਾਹਿਬ 2014 ਦੇ ਅੰਦਰ, ਅੱਜ 23 ਜਾਂ 24 ਹੋਏ ਖੜੇ, 15 ਬਣ ਗਏ, 16ਵਾਂ ਮੇਰੇ ਖਿਆਲ ਇਸ ਅੰਡਰ ਆਲਮੋਸਟ ਕੰਪਲੀਸ਼ਨ। 15 ਬਣ ਗਏ, 23 ਦੇ ਕਰੀਬ, ਫਰੋਮ 8 ਤੋਂ ਲੈ ਕੇ ਆਪਾਂ 3 ਗੁਣਾ ਵਧਾ ਲਏ ਉਹਨੂੰ ਆ 11 ਸਾਲ ਦੇ ਅੰਦਰ। ਏਮਸ ਦਾ ਮਤਲਬ ਹੈ ਬਠਿੰਡੇ ਜਾ ਕੇ ਦੇਖੋ ਸਾਹਿਬ, ਅਗਰ ਆਪਣੇ ਕੰਟੈਕਸਟ 'ਚ ਦੇਖੀਏ, ਪੰਜਾਬ ਦੇ ਕੰਟੈਕਸਟ 'ਚ, ਉਸ ਏਰੀਏ ਨੂੰ ਪੁੱਛੋ, ਸਾਡੇ ਵਾਲੇ ਏਰੀਏ ਨੂੰ, ਤੇ ਇੱਥੇ ਇਕੱਲੀ ਬ੍ਰੇਕ ਨਹੀਂ ਸਾਹਿਬ। ਮੇਰੀ ਕੋਸ਼ਿਸ਼ ਹੈ ਵੀ ਖਿੱਚ ਧੂ ਕੇ ਆਊਟਰੀਚ ਵਾਲਾ ਇੱਕ ਉਹਨਾਂ ਦੀ ਵਿੰਗ ਜਾ ਕੇ ਕਿਤੇ ਸਾਡੇ ਵਾਲੇ ਅਬੋਹਰ ਫਾਜ਼ਿਲਕਾ ਪਾਸੇ ਜਾ ਕੇ ਉੱਥੇ ਵੀ ਖੁਲਾ ਦਈਏ। ਜਿੱਥੇ ਪੀਜੀਆਈ ਦੇ ਸੈਂਟਰ ਕੋਈ ਹੁਣ ਫਿਰੋਜ਼ਪੁਰ 'ਚ ਖੁੱਲ ਰਿਹਾ, ਕੋਈ ਜਾ ਕੇ ਸੰਗਰੂਰ ਖੁੱਲਿਆ ਸਾਹਿਬ। ਆ ਡਿਵੈਲਪਮੈਂਟ ਦਾ ਨਾਮ ਹੈ ਸਾਹਿਬ, ਡਿਵੈਲਪਮੈਂਟ ਐਸਟੀਡੀ ਦਾ ਨਾਮ ਹੈ। ਡਿਵੈਲਪਮੈਂਟ ਕੋਈ ਉੱਤੋਂ ਆ ਕੇ ਕਿਸੇ ਵਾਸਤੇ ਨਹੀਂ ਡਿੱਗੀ। ਗਰੀਬਾਂ ਨੂੰ ਪੁੱਛੋ ਜਿਨ੍ਹਾਂ ਦੇ ਮਕਾਨ ਬਣ ਰਹੇ ਆ। ਇੱਥੇ ਤਾਂ ਆਦੀ ਆਪਾਂ ਹੋਏ ਖੜੇ ਆ ਵੀ ਇੱਕ ਜਾ ਕੇ ਪਟਿਆਲੇ ਦੇ ਅੰਦਰ ਇੱਕ ਜਿਹੜਾ ਉਹ ਸਪੈਸ਼ਲ ਸਰਜੀਕਲ ਜਾਂ ਆਈਸੀਯੂ ਵਾਰਡ ਸੀ, ਉਹਨੂੰ ਸਹੀ ਕਰਾਦਾ, ਕਹਿੰਦਾ ਜੀ ਮੈਡੀਕਲ ਕ੍ਰਾਂਤੀ ਆ ਗਈ, ਸਿਹਤ ਦੇ ਖੇਤਰ 'ਚ ਕ੍ਰਾਂਤੀ ਆ ਗਈ। ਇੱਕ ਕ੍ਰਾਂਤੀ ਅੱਜ ਵੀ ਆਈ ਖੜੀ ਹੈ, ਮੇਰੇ ਖਿਆਲ ਅਜੇ ਚੱਲ ਰਹੀ ਹੈ ਕ੍ਰਾਂਤੀ, ਉੱਥੇ ਕਰ ਰਹੇ ਆ ਡਿਕਲੇਅਰ ਇੰਡਸਟਰੀਅਲ ਕ੍ਰਾਂਤੀ। ਉਹਦੇ ਮੈਂ ਆਉਂਗਾ ਵੀ ਕਿੰਨੀ ਕ੍ਰਾਂਤੀ ਆਈ ਖੜੀ ਹੈ ਸਾਰੀ ਦੀ ਸਾਰੀ। ਅੱਜ ਕੱਲ੍ਹ ਪੰਜਾਬ ਵੈਸੇ ਤਾਂ ਕਹਿੰਦੇ ਆ ਨਾ ਵੀ ਅੱਜ ਕੱਲ੍ਹ ਇਨਕਿਊਬੇਟਰ ਬਣੇ ਬੈਠੇ ਆ, ਸ਼ਹਿਰ ਇਨਕਿਊਬੇਟਰ ਹੈ ਵੀ ਇੱਥੇ ਇਨਕਿਊਬੇਟਰ ਫਾਰ ਜਿਹੜੇ ਹੈ ਸੈਲਫ ਹੈਲਪ ਗਰੁੱਪਸ, ਉਹਨਾਂ ਵਾਸਤੇ ਕ੍ਰਾਂਤੀ ਦਾ ਇਨਕਿਊਬੇਟਰ ਅੱਜ ਕੱਲ੍ਹ ਇੱਥੇ ਪੰਜਾਬ 'ਚ ਆਇਆ ਫਿਰਦਾ। ਰੋਜ਼ ਕੋਈ ਨਵੀਂ ਕ੍ਰਾਂਤੀ ਚਾਲੂ ਹੋ ਜਾਂਦੀ ਹੈ ਤੇ ਅਗਲੇ ਦਿਨ ਪਤਾ ਲੱਗਦਾ ਫੁੱਸ ਹੋ ਗਈ।
ਇਸੇ ਤਰ੍ਹਾਂ ਸਾਹਿਬ, ਆ ਮੈਂ ਗੱਲ ਕੀਤੀ ਹੈ, 81 ਕਰੋੜ ਲੋਕਾਂ ਨੂੰ ਅੱਜ ਜਿਹੜਾ ਅਨਾਜ ਮਿਲ ਰਿਹਾ, 4 ਕਰੋੜ ਮਕਾਨ ਬਣੇ ਹੈ, 15 ਕਰੋੜ ਲੋਕਾਂ ਨੂੰ ਘਰੇ ਬੈਠੇ ਟੂਟੀ ਨਾਲ। ਸਭ ਮੈਂ ਜ਼ਮਾਨਾ ਦੇਖਿਆ ਸਾਹਿਬ, ਸਾਡੇ ਤਾਂ ਵੈਸੇ ਪਾਣੀ ਹੈ ਹੀ ਨਹੀਂ ਪੀਣ ਨੂੰ, ਨਹਿਰ ਤੇ ਨਿਰਭਰ ਕਰਦੇ ਆ ਸਭ। ਅੱਜ ਹਰੇਕ ਥਾਂ ਜਿਹੜਾ ਪਹੁੰਚ ਰਿਹਾ ਪਾਣੀ, ਉਹਨਾਂ ਨੂੰ ਜਿਨ੍ਹਾਂ ਨੇ ਪਾਣੀ ਨਹੀਂ ਦੇਖਿਆ ਸਾਹਿਬ, ਉਹਨਾਂ ਨੂੰ ਪਤਾ ਹੈ। ਬਾਕੀ ਹੁਣ ਜਦੋਂ ਪਾਣੀ ਆਪਾਂ ਪੰਜਾਬ ਦਾ ਹੇਠਾਂ ਵੜ ਗਿਆ ਤਾਂ ਸਾਰਿਆਂ ਨੂੰ ਮਹਿਸੂਸ ਹੋਣ ਲੱਗਿਆ, ਨਹੀਂ ਠੋਕਰ ਮਾਰ ਕੇ ਦੁਆਬੇ ਵਾਲੇ ਰੀਜਨ 'ਚ ਪਾਣੀ ਨਿਕਲ ਆਉਂਦਾ ਸੀ ਹੇਠੋਂ ਤੇ ਪਾਣੀ ਵੀ ਮਿੱਠਾ। ਸਾਡੇ ਦਾ ਪਾਣੀ ਵੀ ਖਾਰਾ ਤੇ ਹੈ ਹੀ ਨਹੀਂ, 1000 ਫੁੱਟ ਤੋਂ ਘੱਟ ਵੀ ਪਾਣੀ ਹੈ ਨਹੀਂ ਸੀ। ਉਹਨਾਂ ਲੋਕਾਂ ਨੂੰ ਪੁੱਛੋ, ਉਹਨਾਂ ਦੇ ਜਿਹੜੇ ਲੋਕ ਘਰਾਂ ਦੇ ਵਿੱਚ 15 ਕਰੋੜ ਲੋਕਾਂ ਦੇ ਅੰਦਰ ਡਾਇਰੈਕਟ ਜਿਹੜੀ ਹੈ ਟੈਪਡ ਵਾਟਰ ਜਿਹੜਾ ਪਹੁੰਚ ਰਿਹਾ ਹੈ। ਇਹਦੇ ਨਾਲ ਹੀ ਇੱਕ ਇੱਥੇ ਮੈਂ ਪਹਿਲਾਂ ਆ Video ਦੇਖੀ ਨਹੀਂ, ਮੈਂ ਅਜੇ ਵੀ ਕੋਸ਼ਿਸ਼ ਕਰੂੰਗਾ ਸਾਡੀ ਪਾਰਟੀ ਦੇ ਅੰਦਰ ਗੱਲ ਕਰਕੇ, ਗਵਰਨਮੈਂਟ ਨਾਲ ਗੱਲ ਕਰਕੇ। ਇੱਕ ਬੜਾ ਪਰਫੰਕਟਰੀ ਜਿਹੇ ਤਰੀਕੇ ਨਾਲ ਨਿਕਲ ਗਈ, ਨਾਰਥ ਈਸਟ ਵਾਲੀ ਗੱਲ ਕਰਕੇ ਕੱਢਤੀ ਜੀ ਵੀ North East. I believe one of the biggest achievement, ਬਹੁਤ ਸਾਰੇ ਜਿਨ੍ਹਾਂ ਨਾਲ ਮੇਰਾ ਸੰਬੰਧ ਹੈ, ਕਈ ਮਹਿਸੂਸ ਕਰਦੇ ਸੀ ਸਾਡੇ ਜਿਹੜੇ ਉਸ ਏਰੀਏ ਚੋਂ ਆਉਂਦੇ ਹੈ, ਸਾਡੀ ਸੈਵਨ ਸਿਸਟਰ ਜਿਹੜੀ ਸਟੇਟਸ ਹੈ, ਉਹਨਾਂ ਨੂੰ ਕਈ ਵਾਰੀ ਲੋਕ ਪੁੱਛ ਲੈਂਦੇ ਸੀ, ਤੁਸੀਂ ਕਿਹੜੇ ਮੁਲਕ 'ਚ ਆਏ ਹੋ ਜੀ? The biggest achievement of one of the biggest achievements of this government is to integrate the Northeast states as integral part of India. 10 ਨਵੇਂ ਗ੍ਰੀਨ ਫੀਲਡ ਏਅਰਪੋਰਟ ਬਣੇ ਸਭ ਉੱਥੇ। ਨਹੀਂ ਉੱਥੇ ਬਾਗਡੋਗਰਾ ਉਤਰ ਕੇ ਕਿਸੇ ਨੇ ਅੱਗੇ ਜਾਣਾ ਹੁੰਦਾ ਸੀ, ਦੋ ਤਿੰਨ ਨਿਕਲ ਜਾਂਦੇ ਸੀਗੇ। ਡਿਵੈਲਪਮੈਂਟ ਜਿਹੜੀ ਉਹਨਾਂ ਨੂੰ ਪੁੱਛੋ ਇਸ ਹੈ, ਐ ਨਹੀਂ ਵੀ ਇੱਕ ਪਾਰਟਿਕੂਲਰ ਖਿੱਤੇ ਵਾਸਤੇ, ਆਪਣੇ ਇਲਾਕੇ ਵਾਸਤੇ ਕਿਸੇ ਨੇ ਕਰਾ ਲਈ ਜਾਂ ਕਿਤੇ ਕੋਈ ਇਲਜ਼ਾਮ ਲਾ ਦਿੰਦੇ ਗੁਜਰਾਤ ਕਿੱਥੇ ਜਾ ਵੜਿਆ। ਗੁਜਰਾਤ ਤਾਂ ਹਮੇਸ਼ਾ ਡਿਵੈਲਪ ਸੀਗਾ ਸਭ। ਅੱਜ ਉਹ ਏਰੀਆਜ਼ ਹੈ ਜਿੱਥੇ ਤਾਈਂ ਜਾ ਕੇ ਡਿਵੈਲਪਮੈਂਟ ਪਹੁੰਚੀ ਹੈ, ਉਹ ਡਿਵੈਲਪਮੈਂਟ ਦਾ ਨਾਮ ਹੈ। This is ਦਾ ਆ ਜਿਹੜੀ ਲੀਡਰਸ਼ਿਪ ਦੀ ਸੋਚ ਹੈ ਸਾਹਿਬ, that is what it reflects. ਲੋਕਾਂ ਨੂੰ ਆਹ ਦੇਖਣ ਦੀ ਜ਼ਰੂਰਤ ਹੈ, ਨਹੀਂ ਹਰੇਕ ਕੋਈ ਮੁੜ ਕਿੜ ਕੇ। ਮੇਰਾ ਹਮੇਸ਼ਾ ਇਲਜ਼ਾਮ ਪਹਿਲੇ ਮੁੱਖ ਮੰਤਰੀ, ਮੈਂ ਕਿਹਾ ਜੀ ਤੁਸੀਂ ਮੁੱਖ ਮੰਤਰੀ ਤਾਂ ਬਣ ਗਏ, ਬਾਦਲ ਸਾਹਿਬ ਨੂੰ I am on record to say, Vidhan Sabha ਦੇ ਅੰਦਰ ਮੈਂ ਕਿਹਾ ਬਾਦਲ ਸਾਹਿਬ ਪੰਜਵੀਂ ਵਾਰੀ ਬਣਿਓ, ਐਤਕੀ ਤਾਂ ਪੰਜਾਬ ਦੇ ਮੁੱਖ ਮੰਤਰੀ ਬਣ ਜਾਓ, ਤੁਸੀਂ ਹਮੇਸ਼ਾ ਲੰਬੀ ਦੇ ਮੁੱਖ ਮੰਤਰੀ ਬਣ ਕੇ ਰਹਿ ਜਾਂਦੇ ਹੋ। ਆਹੀ ਪ੍ਰੋਬਲਮ ਹਰੇਕ ਲੀਡਰ ਨੂੰ ਆਉਂਦੀ ਹੈ, ਜਿਹੜਾ ਹੁੰਦਾ ਆਪਣੇ ਘਰੇ ਲੈ ਜਾਓ ਤੁਰ ਕੇ। ਬਟ ਦੇਸ਼ ਸਾਡੇ ਸਾਰਿਆਂ ਦਾ ਸਾਹਿਬ, ਉਹਦੇ ਵਿੱਚ ਪੰਜਾਬ ਦਾ ਹਮੇਸ਼ਾ ਇੱਕ ਮੁੱਢਲਾ ਰੋਲ ਰਿਹਾ ਹੈ। ਉਸ ਰੋਲ ਦੇ ਉੱਤੇ ਸਾਡਾ ਜਿਹੜਾ ਹੱਕ ਬਣਦਾ ਹੈ, ਉਹਦੇ ਵਾਸਤੇ ਵੀ ਸਾਰੀਆਂ ਉਹਨਾਂ ਗੱਲਾਂ ਤੇ ਵੀ ਮੈਂ ਆਉਂਗਾ।